ਹੈਲੋ, ਹਾਂਜੀ, ਮੈਂ Bhaika fashion YouTube channel ਤੋਂ ਜੀ, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਤੋਂ ਜੀ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕਿੱਦਾਂ ਜੀ, ਸਾਰੇ ਠੀਕ ਹੋ? ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਫਿਰ ਬਾਗ ਤੇ ਫੁਲਕਾਰੀਆਂ ਵਗੈਰਾ ਲੈ ਕੇ ਆਏ ਆ ਤੇ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਇਹ ਸੂਟ ਹੈਗੇ ਫੁਲਕਾਰੀ ਦੇ ਨਾਲ, ਇਹ ਪਲੇਨ ਸੂਟ ਹੈਗੇ, ਠੀਕ ਹੈ ਜੀ। ਤੇ ਇਹ ਇਹਦੇ ਨਾਲ ਫੁਲਕਾਰੀ ਹੈ, ਤੁਸੀਂ ਇਹਦੇ ਨਾਲ ਵੀ ਯੂਜ਼ ਕਰ ਸਕਦੇ ਹੋ, ਅਲੱਗ ਲੈਣੀ ਹੈ ਤਾਂ ਅਲੱਗ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹ ਸਾਰੀ ਹੈਂਡਮੇਡ ਬਣੀ ਹੋਈ ਹੈਗੀ, ਬਹੁਤ ਸੋਹਣੀ ਫੁਲਕਾਰੀ ਹੈ ਇਸ ਤਰ੍ਹਾਂ। ਇਹਦੇ ਫਰੰਟ ਤੇ ਬਣਿਆ ਹੋਇਆ ਹੈਗਾ ਬਾਰਡਰ ਇਸ ਤਰ੍ਹਾਂ, ਇਹਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਹੋਈਆਂ, ਠੀਕ ਹੈ ਜੀ। ਤੇ ਇਹਦੇ ਪੱਲਿਆਂ ਤੇ ਬਾਰਡਰ ਇਸ ਤਰ੍ਹਾਂ ਦਾ ਹੈ। ਬਹੁਤ ਫਿਨਿਸ਼ਿੰਗ ਦੇ ਵਿੱਚ ਕੰਮ ਹੋਇਆ ਵਾ ਹੈਗਾ ਤੇ ਲਾਈਟ weight ਦੇ ਵਿੱਚ ਹੈਗੀ ਫੁਲਕਾਰੀ ਇਹ, ਠੀਕ ਹੈ ਜੀ। ਤੇ ਇਹਦੇ ਆਪਣੇ ਕੋਲੇ ਹੈਗੇ ਜੀ, ਇੱਕ ਇਹਦੇ ਵਿੱਚ ਹੋਰ ਡਿਜ਼ਾਈਨ ਹੈਗਾ, ਇੱਕ ਇਹਦੇ ਵਿੱਚ ਇਹ ਵਾਲਾ ਬਰੀਕ ਜਿਹਾ ਡਿਜ਼ਾਈਨ ਆ ਜਾਂਦਾ ਹੈਗਾ। ਬਾਕੀ ਇਹਦੇ ਵਿੱਚ ਛੋਟੀ ਛੋਟੀ ਬੂਟੀ ਹੈਗੀ, ਠੀਕ ਹੈ ਜੀ। ਇੱਕ ਡਿਜ਼ਾਈਨ ਇਹਦੇ ਵਿੱਚ ਇਹ ਵਾਲਾ ਆ ਜਾਂਦਾ। ਇਹਦੇ ਤਿੰਨ ਡਿਜ਼ਾਈਨ ਆਪਣੇ ਕੋਲੇ, ਬਾਕੀ ਹੋਰ ਵੀ ਹੈਗੇ ਡਿਜ਼ਾਈਨ, ਫਿਲਹਾਲ ਆਪਣੇ ਕੋਲੇ ਤਿੰਨ ਅਵੇਲੇਬਲ ਹੈਗੇ, ਠੀਕ ਹੈ ਜੀ। ਇਹ ਸਾਰੇ ਇਸ ਤਰ੍ਹਾਂ ਦੇ। ਇਹ ਬਾਗ ਦੀਆਂ ਕੁੜਤੀਆਂ ਆਪਣੇ ਕੋਲ, ਠੀਕ ਹੈ ਜੀ। ਇਹ ਇਕੱਲੀਆਂ ਸ਼ਰਟਾਂ ਹੈਗੀਆਂ, ਤੁਸੀਂ ਇਹਨੂੰ ਕਿਸੇ ਵੀ ਕਲਰ ਨਾਲ ਵੀਅਰ ਕਰ ਸਕਦੇ ਹੋਗੇ। ਕੋਈ ਸਰਾਰਾ ਬਣਾਉਣਾ ਹੈ, ਸਲਵਾਰ ਬਣਾਉਣੀ ਹੈ, ਜਿਵੇਂ ਇਹਦੇ ਨਾਲ ਸੀ ਗ੍ਰੀਨ ਕਲਰ ਆ ਗਿਆ ਹੈ ਨਾ, ਤੇ ਔਰੇਂਜ ਦਾ ਸ਼ੇਡ ਆ ਗਿਆ, ਸਕਿਨ ਸ਼ੇਡ ਆ ਗਿਆ। ਤੁਸੀਂ ਇਹਦੇ ਨਾਲ ਕੋਈ ਵੀ ਕਲਰ, ਮਹਿੰਦੀ ਕਲਰ ਆ ਗਿਆ, ਜਿਵੇਂ ਤੁਸੀਂ ਮਹਿੰਦੀ ਵਗੈਰਾ ਤੇ ਵੀ ਪਾਉਣਾ ਹੈ ਤਾਂ ਤੁਸੀਂ ਇਹਨੂੰ ਮਹਿੰਦੀ ਸਲਵਾਰ ਨਾਲ ਬਣਾ ਸਕਦੇ ਹੋਗੇ। ਤੇ ਜੇ ਤੁਸੀਂ ਆਮ ਰੂਟੀਨ 'ਚ ਪਾਉਣਾ ਤਾਂ ਤੁਸੀਂ ਇਹਦੇ ਨਾਲ ਸਕਿਨ ਕਲਰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਇਹਦੇ ਨਾਲ ਜਿਹੜਾ ਮਰਜ਼ੀ ਕਲਰ ਤੁਸੀਂ ਯੂਜ਼ ਕਰਕੇ ਬਣਾ ਸਕਦੇ ਹੋ, ਆਫ ਵਾਈਟ ਨਾਲ ਬਣਾ ਲਓ, ਜੋ ਮਰਜ਼ੀ, ਉਹ ਆਪਣੇ ਤੇ ਡਿਪੈਂਡ ਕਰਦਾ ਹੈ ਨਾ। ਤੇ ਇਹ ਇਕੱਲੀ ਸ਼ਰਟ ਹੈਗੀ, ਬਹੁਤ ਸੋਹਣੀ ਹੈਗੀ ਤੇ ਕਲਰ ਵੀ ਇਹਦਾ ਬਹੁਤ ਪਿਆਰਾ ਹੈਗਾ, ਮਹਿਰੂਨ ਜਿਹਾ ਕਲਰ ਹੈਗਾ, ਰੈੱਡ ਮਹਿਰੂਨ, ਠੀਕ ਹੈ ਜੀ। ਤੇ ਇਹਦਾ ਰੇਟ ਵੀ ਮਤਲਬ ਬਹੁਤ ਘੱਟ ਹੈਗਾ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈਗੀਆਂ ਆਪਣੇ ਕੋਲੇ ਸ਼ਰਟਾਂ। ਤੇ ਜੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਇਹਦੀ ਪ੍ਰਾਈਸ ਵਗੈਰਾ ਤੁਸੀਂ ਮੈਨੂੰ WhatsApp ਕਰਕੇ ਪੁੱਛ ਸਕਦੇ ਹੋ ਜੀ, 9815729280, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਜੀ, ਡੱਬਵਾਲੀ ਚੌਂਕ, ITI ਚੌਂਕ, ਡੱਬਵਾਲੀ ਰੋਡ।
ਹਰਬੰਸ ਨਗਰ 4 ਨੰਬਰ ਗਲੀ ਦੇ ਬਿਲਕੁਲ ਫਰੰਟ ਤੇ ਹੈ ਜੀ। ਤੇ ਤੁਸੀਂ ਉੱਥੋਂ ਹੀ ਬਾਏ ਵੀ ਕਰ ਸਕਦੇ ਹੋ। ਤੇ ਇੱਕ ਆਪਣੇ ਕੋਲ ਇਹਦੇ ਦੁਪੱਟੇ ਆਏ ਨੇ। ਇਹ ਦੁਪੱਟੇ ਹੈਗੇ ਇਸ ਤਰ੍ਹਾਂ ਕਰਕੇ, ਜਿਵੇਂ ਤੁਸੀਂ ਪਲੇਨ ਸੂਟਾਂ ਨਾਲ, ਜਿਵੇਂ ਹਲਦੀ ਵਗੈਰਾ ਤੇ ਪਾਉਣ ਲਈ ਇਹ ਪਲੇਨ ਸੂਟ ਵੀਅਰ ਕਰ ਸਕਦੇ ਹੋ ਨਾ। ਇਸ ਤਰ੍ਹਾਂ ਯੈਲੋ ਕਲਰ ਦੇ ਵਿੱਚ ਲੈ ਕੇ ਇਹਦੇ ਨਾਲ ਰੈੱਡ ਕਲਰ ਦਾ ਤੁਸੀਂ ਦੁਪੱਟਾ ਲੈ ਸਕਦੇ ਹੋ। ਕੋਈ ਵੀ ਲੈ ਲਓ, ਰੈੱਡ ਕਲਰ ਲੈ ਲਓ। ਇਹਦੇ ਵਿੱਚ ਇੱਕ ਇਹਦੇ ਵਿੱਚ ਕਲਰ ਹੈਗਾ ਆਪਣੇ ਕੋਲ ਮਜੈਂਟਾ ਜੀ, ਤੇ ਬਾਕੀ ਹੋਰ ਵੀ ਕਲਰ ਅਵੇਲੇਬਲ ਹੈਗੇ ਆਪਣੇ ਕੋਲੇ। ਰੈੱਡ ਕਲਰ ਵੀ ਹੈਗਾ ਇਹਦੇ ਵਿੱਚ। ਇਸ ਤਰ੍ਹਾਂ ਕਰਕੇ ਫੋਰ ਸਾਈਡ ਇਹਦੇ ਗੋਟਾ ਲੱਗਿਆ ਹੋਇਆ, ਇਸ ਤਰ੍ਹਾਂ ਗੋਟੇ ਦੇ ਡਿਜ਼ਾਈਨਿੰਗ ਕੀਤੀ ਗਈ ਹੈ। ਵਿੱਚ ਇਸ ਤਰ੍ਹਾਂ ਇਹਦੇ ਕਰਕੇ ਸਿੱਪੀ ਸਿਤਾਰਾ ਜਿਹਾ ਲੱਗਿਆ ਹੋਇਆ ਹੈ। ਤੇ ਪੱਲਿਆਂ ਦੇ ਉੱਪਰ ਇਹਦੇ ਸਾਰੇ ਇਸ ਤਰ੍ਹਾਂ ਲਟਕਣ ਜਿਹੇ ਕਾਫੀ ਛੜੇ ਜਿਹੇ ਲੱਗੇ ਹੋਏ ਆ ਇਸ ਤਰ੍ਹਾਂ। ਠੀਕ ਹੈ ਜੀ। ਤੇ ਦੁਪੱਟੇ ਬਹੁਤ ਸੋਹਣੇ ਆ, ਖੁੱਲ੍ਹੇ ਦੁਪੱਟੇ ਹੈਗੇ, ਵੀਅਰ ਕੀਤੇ ਵੀ ਬਹੁਤ ਸੋਹਣੇ ਲੱਗਦੇ ਆ। ਠੀਕ ਹੈ ਜੀ। ਤੇ ਤੁਸੀਂ ਕਿਸੇ ਵੀ ਇਹਨੂੰ ਪਲੇਨ ਸੂਟ ਨਾਲ ਵੀ ਲੈ ਸਕਦੇ ਹੋਗੇ। ਕਿਸੇ ਕਾਟਨ ਦੇ ਸੂਟ ਨਾਲ ਲੈਣਾ, ਸਿਲਕੀ ਸੂਟ ਨਾਲ। ਕਈ ਵਾਰੀ ਆਪਣੇ ਕੋਲ ਪਲੇਨ ਸੂਟ ਘਰੇ ਪਏ ਹੁੰਦੇ ਸੀ, ਆਪਾਂ ਦੁਪੱਟੇ ਵੀ ਇਹ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਬਾਕੀ ਜਿਵੇਂ ਹਲਦੀ ਵਗੈਰਾ ਤੇ ਪਾਉਣ ਲਈ ਤੁਸੀਂ ਯੈਲੋ ਕਲਰ ਦਾ ਸੂਟ ਬਣਾਇਆ, ਉਹਦੇ ਨਾਲ ਰੈੱਡ ਕਲਰ ਦਾ ਦੁਪੱਟਾ ਲੈ ਲਓ, ਬਹੁਤ ਪਿਆਰਾ ਲੱਗੂਗਾ। ਠੀਕ ਹੈ ਜੀ। ਬਾਕੀ ਹੋਰ ਵੀ ਆਪਾਂ ਕਿਸੇ ਵੀ ਸੂਟ ਨਾਲ ਲੈ ਸਕਦੇ ਹਾਂ, ਮਹਿੰਦੀ ਸੂਟ ਨਾਲ ਵੀ ਲੈ ਸਕਦੇ ਹਾਂ, ਰੈੱਡ ਨਾਲ ਵੀ ਲੈ ਸਕਦੇ ਹਾਂ ਸੂਟ ਨਾ, ਮਤਲਬ ਦੁਪੱਟਾ। ਤੇ ਇਹਦੇ ਵਿੱਚ ਇੱਕ ਕਲਰ ਆਪਣੇ ਕੋਲ ਇਹ ਮਜੈਂਟਾ ਹੈ। ਇਹ ਮਜੈਂਟਾ ਸ਼ੇਡ ਦੇ ਵਿੱਚ ਆ ਗਏ। ਇੱਕ ਦੁਪੱਟੇ ਆਪਣੇ ਕੋਲ ਇਹ ਹੈਗੇ ਗੇ ਜੀ ਔਰਗੈਂਜ਼ਾ। ਇਹ ਵੀ ਤੁਸੀਂ ਪਲੇਨ ਸੂਟਾਂ ਨਾਲ ਵੀਅਰ ਕਰ ਸਕਦੇ ਹੋ। ਜਿਵੇਂ ਹੁਣ ਮੂਹਰੇ ਮਤਲਬ ਕਰਵੇ ਦਾ ਫੰਕਸ਼ਨ ਆਉਂਦਾ ਹੈ ਨਾ, ਉਹਦੇ ਤੇ ਤੁਸੀਂ ਨਾਰਮਲ ਸੂਟ ਬਣਾ ਕੇ ਉਹਨਾਂ ਨਾਲ ਵੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਆਮ ਰੂਟੀਨ 'ਚ ਘਰੇ ਵੀ ਤੁਸੀਂ ਮਤਲਬ ਤੁਸੀਂ ਕਿਸੇ ਨਾਰਮਲ ਸੂਟ ਨਾਲ ਲੈ ਸਕਦੇ ਹੋ।
ਇਹਦਾ ਸੀ ਗ੍ਰੀਨ ਜਿਹਾ, ਮਤਲਬ ਮਲਟੀ ਜਿਹਾ ਕਲਰ ਹੈ ਇਹਦਾ ਗ੍ਰੀਨ ਟੋਨ ਦੇ ਵਿੱਚ। ਇਹਦੇ ਵਿੱਚ ਵੀ ਦੋ ਸ਼ੇਡ ਹੈਗੇ ਆਪਣੇ ਕੋਲ। ਇੱਕ ਇਹਦੇ ਵਿੱਚ ਇਹ ਗੁਲਾਬੀ ਮਜੈਂਟਾ ਸ਼ੇਡ ਵਾਲਾ ਹੈਗਾ। ਇਹ ਸੇਮ ਹੀ ਹੈ ਇਸ ਤਰ੍ਹਾਂ। ਇਹ ਗੋਟਾ ਜਿਹਾ ਲੱਗਿਆ ਹੋਇਆ ਇਹਦੇ ਵਿੱਚ ਵੀ ਇਸ ਤਰ੍ਹਾਂ ਕਰਕੇ। ਤੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਤੇ ਇਹ ਤੁਹਾਨੂੰ ਔਨਲਾਈਨ ਵੀ ਭੇਜੇ ਜਾਣਗੇ, ਅਸੀਂ ਕੋਰੀਅਰ ਕਰਵਾ ਦਿੰਦੇ ਹਾਂ, ਜਿੱਥੇ ਵੀ ਤੁਹਾਨੂੰ ਚਾਹੀਦੇ ਆ ਉੱਥੇ ਕੋਰੀਅਰ ਕਰਵਾ ਕੇ ਦਿੱਤੇ ਜਾਣਗੇ, ਠੀਕ ਹੈ ਜੀ। ਤੇ ਬਾਕੀ ਬਾਗ ਫੁਲਕਾਰੀਆਂ ਲੈਣ ਲਈ ਤੁਸੀਂ ਮੈਨੂੰ ਦੱਸ ਸਕਦੇ ਹੋ, ਆਪਣੇ ਕੋਲ ਹਰ ਮਤਲਬ ਬਾਗ ਦੀ ਫੁਲਕਾਰੀਆਂ ਵੀ ਮਿਲ ਜਾਂਦੀਆਂ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। Okay, bye.